ਦਿਨ ਵੀਰਵਾਰ, ਤਰੀਕ 24 ਤੇ ਉਸ ਤੋਂ ਬਾਅਦ ਸਮਾਂ ਹੈਗਾ ਸਵੇਰੇ 10 ਵਜੇ ਦਾ। ਅਸੀਂ ਖੜੇ ਹੋਏ ਹਾਂ ਚੰਡੀਗੜ੍ਹ ਪੰਚਕੂਲਾ ਘੱਗਰ ਦਰਿਆ ਦੇ ਵਿੱਚ। ਇੱਥੇ ਅਸੀਂ ਤੁਹਾਨੂੰ ਦਿਖਾਵਾਂਗੇ ਗਰਾਊਂਡ ਜ਼ੀਰੋ ਦੀ ਰਿਪੋਰਟ। ਇਸ ਟਾਈਮ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਘੱਗਰ ਦਰਿਆ ਦੇ ਵਿੱਚ ਕਿੰਨਾ ਕੁ ਪਾਣੀ ਹੈ। ਸੋ ਇਹ ਜਿਹੜਾ ਘੱਗਰ ਦਰਿਆ ਹੈਗਾ, ਇਸ ਦਰਿਆ ਦੇ ਵਿੱਚ ਜਿਹੜਾ ਇਹ ਪਾਣੀ ਹੈਗਾ, ਪਹਿਲਾਂ ਤਾਂ ਇਹ ਸਾਰੇ ਪੰਜਾਬ ਨੂੰ ਪਾਣੀ ਦਿੰਦਾ, ਉਸ ਤੋਂ ਬਾਅਦ ਇਹ ਹਰਿਆਣੇ ਦੇ ਵਿੱਚ ਸਾਰੇ ਹਰਿਆਣੇ ਨੂੰ ਪਾਣੀ ਦਿੰਦਾ ਹੋਇਆ ਰਾਜਸਥਾਨ ਨੂੰ ਨਿਕਲ ਜਾਂਦਾ। ਬਹੁਤ ਹੀ ਘੱਟ ਪਾਣੀ ਹੈ, ਸਿਰਫ ਵਿੱਚ ਧਾਰ ਦੇ ਵਿੱਚ ਪਾਣੀ ਚੱਲ ਰਿਹਾ ਹੈ। ਸੋ ਜੇਕਰ ਪਾਣੀ ਦੇ ਸਤਰ ਦੀ ਗੱਲ ਕਰੀਏ ਤੇ ਦੋ ਤਿੰਨ ਨਹਿਰਾਂ ਦਾ ਪਾਣੀ ਮਿਲਾ ਕੇ ਇਸ ਟਾਈਮ ਘੱਗਰ ਦਰਿਆ ਦੇ ਵਿੱਚ ਪਾਣੀ ਹੈਗਾ, ਕਿਉਂਕਿ ਜਿਹੜਾ ਇਹ ਦਰਿਆ ਆ, ਇਹ ਸਾਰੇ ਪੰਜਾਬ ਨੂੰ ਪਾਣੀ ਦਿੰਦਾ ਹੋਇਆ ਹਰਿਆਣੇ ਜਾਂਦਾ ਤੇ ਉਸ ਤੋਂ ਬਾਅਦ ਹਰਿਆਣੇ ਸਾਰੇ ਨੂੰ ਪੰਜਾਬ, ਸੌਰੀ, ਪਾਣੀ ਦਿੰਦਾ ਹੋਇਆ ਰਾਜਸਥਾਨ ਨੂੰ ਨਿਕਲ ਜਾਂਦਾ ਹੈ। ਸੋ ਜੇਕਰ ਆਪਾਂ ਆਪਣੇ ਕਿਸਾਨ ਵੀਰਾਂ ਦੀ ਗੱਲ ਕਰੀਏ, ਜਿਹੜੇ ਸਾਡੇ ਕਿਸਾਨ ਵੀਰ ਨੇ, ਉਹ ਆਪਣੀਆਂ ਫਸਲਾਂ ਨੂੰ ਘੱਗਰ ਦਰਿਆ ਦੇ ਵਿੱਚੋਂ ਪਾਣੀ ਚੱਕ ਚੱਕ ਕੇ ਦਿੰਦੇ ਨੇ। ਖਾਸ ਤੌਰ ਤੇ ਜੇਕਰ ਆਪਾਂ ਹਰਿਆਣੇ ਦੇ ਵਿੱਚ ਸਰਸੇ ਜ਼ਿਲ੍ਹੇ ਦੀ ਗੱਲ ਕਰੀਏ, ਸਰਸੇ ਜ਼ਿਲ੍ਹੇ ਦੇ ਵਿੱਚ ਰਾਣੀਆਂ, ਐਲਨਾਬਾਦ, ਸੰਤਨਗਰ ਤੇ ਉਸ ਤੋਂ ਬਾਅਦ ਨਾਲ ਲੱਗਦੇ ਜਿੰਨੇ ਵੀ ਪਿੰਡ ਨੇ, ਹਰੀਪੁਰਾ, ਦਮਦਮਾ, ਕਰੀਵਾਲਾ, ਉੱਥੋਂ ਦੇ ਜਿੰਨੇ ਵੀ ਕਿਸਾਨ ਨੇ,
ਖਾਸ ਤੌਰ ਤੇ ਜਦੋਂ ਇਸ ਘੱਗਰ ਦਰਿਆ ਦਾ ਪਾਣੀ ਨਹਿਰਾਂ ਦੇ ਵਿੱਚ ਆਉਂਦਾ ਹੈ ਤੇ ਉਹਨਾਂ ਨਹਿਰਾਂ ਦੇ ਵਿੱਚੋਂ ਕਿਸਾਨ ਚੱਕ ਚੱਕ ਕੇ ਜਿਹੜਾ ਪਾਣੀ ਹੈਗਾ ਆਪਣੀਆਂ ਫਸਲਾਂ ਨੂੰ ਦਿੰਦੇ ਨੇ।
ਸੋ ਇਸ ਟਾਈਮ ਤੁਸੀਂ ਜਿਹੜਾ ਦਰਿਆ ਦੇ ਵਿੱਚ ਪਾਣੀ ਦੇਖ ਸਕਦੇ ਹੋ, ਸਿਰਫ ਧਾਰ ਦੇ ਵਿੱਚ ਪਾਣੀ ਚੱਲ ਰਿਹਾ ਹੈਗਾ। ਮਸਾਂ ਹੀ ਦੋ ਤਿੰਨ ਨਹਿਰਾਂ ਦਾ ਪਾਣੀ ਮਿਲਾ ਕੇ ਇਸ ਟਾਈਮ ਜਿਹੜਾ ਘੱਗਰ ਦਰਿਆ ਦੇ ਵਿੱਚ ਪਾਣੀ ਹੈਗਾ। ਉਸ ਟਾਈਮ ਅਸੀਂ ਤੁਹਾਨੂੰ ਹੁਣ ਲਾਈਵ ਤਸਵੀਰਾਂ ਦੇ ਵਿੱਚ ਪਿੱਛੇ ਇਹਨਾਂ ਦਾ ਮੀਟਰ ਦਿਖਾਵਾਂਗੇ। ਮੀਟਰ ਦੇ ਵਿੱਚ ਲਿਖਿਆ ਹੋਇਆ ਹੈ 1.5 ਤੋਂ 2 ਤੇ 2 ਤੋਂ ਫਿਰ 2.5। ਜਦੋਂ 2.5 ਮੀਟਰ ਤੇ ਜਾ ਕੇ ਪਾਣੀ ਆਵੇਗਾ, ਸਤਰ ਪਾਣੀ ਦਾ 2.5 ਤੇ ਜਾ ਕੇ ਪਹੁੰਚੇਗਾ, ਉਸ ਤੋਂ ਬਾਅਦ ਜਿਹੜੇ ਸਾਡੇ ਕਿਸਾਨ ਵੀਰ ਨੇ ਉਹਨਾਂ ਦਾ ਇੰਤਜ਼ਾਰ ਖਤਮ ਹੋ ਜਾਏਗਾ, ਉਹ ਆਪਣੀਆਂ ਫਸਲਾਂ ਨੂੰ ਪਾਣੀ ਦੇ ਸਕਦੇ ਨੇ। Punjab, ਹਰਿਆਣਾ ਤੇ ਰਾਜਸਥਾਨ ਦੇ ਵਿੱਚ ਘੱਗਰ ਦਰਿਆ ਦਾ ਪਾਣੀ ਦਾ ਜਿਹੜਾ ਤੁਸੀਂ ਆਪਣੇ ਕਿਸਾਨਾਂ ਨੂੰ ਪਾਣੀ, ਆਪਣੀਆਂ, ਸੌਰੀ, ਫਸਲਾਂ ਨੂੰ ਪਾਣੀ ਦੇਣਾ ਹੁੰਦਾ ਆ, ਉਸ ਚੀਜ਼ ਦਾ ਹਜੇ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ, ਕਿਉਂਕਿ ਜੇਕਰ ਆਪਾਂ ਹਜੇ ਹੁਣ ਇਸ ਟਾਈਮ ਮੇਜ਼ਰਮੈਂਟ ਦੀ ਗੱਲ ਕਰੀਏ ਕਿ ਪਾਣੀ ਕਿੰਨਾ ਪਾਣੀ ਹੈਗਾ, ਸਿਰਫ ਤੇ ਸਿਰਫ ਆਪਾਂ ਗੱਲ ਕਰੀਏ ਇਸ ਤੇ ਸਿਰਫ 2 ਫੁੱਟ ਪਾਣੀ ਹੈਗਾ। ਤੁਸੀਂ ਦੇਖ ਸਕਦੇ ਹੋ ਸਿਰਫ ਧਾਰ ਦੇ ਵਿੱਚ ਥੋੜਾ ਥੋੜਾ ਪਾਣੀ ਹੈਗਾ। ਸੋ ਜੇਕਰ ਉਸ ਤੋਂ ਬਾਅਦ ਆਪਾਂ ਮੀਂਹ ਦੀ ਗੱਲ ਕਰੀਏ, ਚੰਡੀਗੜ੍ਹ, ਪੰਚਕੂਲਾ, ਮੋਹਾਲੀ ਦੇ ਵਿੱਚ ਮੀਂਹ ਦੀ ਗੱਲ ਕਰੀਏ ਤੇ ਪਿਛਲੇ 3-4 ਦਿਨਾਂ ਦੇ ਵਿੱਚ ਕਾਫੀ ਮੀਂਹ ਪੈ ਚੁੱਕਿਆ, ਪਰ ਉਸ ਹਿਸਾਬ ਨਾਲ ਪਾਣੀ ਹਜੇ ਇੰਨਾ ਦਰਿਆ ਦੇ ਵਿੱਚ ਨਹੀਂ ਆਇਆ। ਸੋ ਇਸ ਕਰਕੇ ਅਸੀਂ ਲਾਈਵ ਤਸਵੀਰਾਂ ਦਿਖਾਉਣ ਵਾਸਤੇ, ਗਰਾਊਂਡ ਜ਼ੀਰੋ ਦੀ ਰਿਪੋਰਟ ਤੁਹਾਨੂੰ ਦਿਖਾਉਣ ਵਾਸਤੇ ਘੱਗਰ ਦਰਿਆ ਦੇ ਵਿੱਚ ਅਸੀਂ ਇਸ ਟਾਈਮ ਖੜੇ ਹਾਂ ਤੇ ਤੁਸੀਂ ਲਾਈਵ ਤਸਵੀਰਾਂ ਪਾਣੀ ਦੀਆਂ ਦੇਖ ਸਕਦੇ ਹੋ ਕਿ ਕਿੰਨਾ ਕੁ ਪਾਣੀ ਹੈਗਾ। ਸੋ ਅਸੀਂ ਲਾਈਵ ਤਸਵੀਰਾਂ ਦਿਖਾਉਣ ਵਾਸਤੇ ਤੁਹਾਨੂੰ ਇੱਥੇ ਕਿਉਂ ਲੈ ਕੇ ਆਏ ਹਾਂ? ਸਿਰਫ ਇਸ ਕਰਕੇ ਕਿ ਜਿਹੜੇ ਸਾਡੇ ਕਿਸਾਨ ਵੀਰ ਨੇ ਉਹਨਾਂ ਨੂੰ ਹਜੇ ਘੱਗਰ ਦਰਿਆ ਦੇ ਪਾਣੀ ਦਾ ਵੇਟ ਕਰਨਾ ਪੈਣਾ, ਇੰਤਜ਼ਾਰ ਕਰਨਾ ਪੈਣਾ, ਕਿਉਂਕਿ ਇਸ ਟਾਈਮ ਜੇ ਅਸੀਂ ਮੀਟਰ ਦੀ ਗੱਲ ਕਰੀਏ ਤੇ ਮੀਟਰ ਤੇ 1.5, 2 ਤੇ ਉਸ ਤੋਂ ਬਾਅਦ 2.5, ਤੇ ਜਦੋਂ 2.5 ਮੀਟਰ ਤੇ ਪਾਣੀ ਪਹੁੰਚੇਗਾ, ਉਸ ਤੋਂ ਬਾਅਦ ਤੁਸੀਂ ਆਪਣੀਆਂ ਫਸਲਾਂ ਨੂੰ ਖੁੱਲਾ ਪਾਣੀ ਦੇ ਸਕਦੇ ਹੋ। ਬਟ ਜਿਹੜਾ ਹੁਣ ਹੈਗਾ ਪਾਣੀ ਦਾ ਸਤਰ, ਉਸ ਵਾਸਤੇ ਤੁਹਾਨੂੰ ਵੇਟ ਕਰਨਾ ਪੈਣਾ ਹੈ। ਜਦੋਂ 2.5 ਤੇ ਪਹੁੰਚੇਗਾ, ਉਸ ਤੋਂ ਬਾਅਦ ਤੁਹਾਡੇ ਕੋਲ ਪਾਣੀ ਪਹੁੰਚੇਗਾ, ਕਿਉਂਕਿ ਇਸ ਟਾਈਮ ਪਾਣੀ ਬਹੁਤ ਘੱਟ ਹੈਗਾ। ਤੇ ਜੇਕਰ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਦੀ ਗੱਲ ਕਰੀਏ, ਪਿਛਲੇ 3-4 ਦਿਨਾਂ ਦੇ ਵਿੱਚ ਬਹੁਤ ਮੀਂਹ ਪਿਆ ਹੈਗਾ, ਪਰ ਫਿਰ ਵੀ ਉਸ ਹਿਸਾਬ ਨਾਲ ਪਾਣੀ ਹਜੇ ਘੱਗਰ ਦਰਿਆ ਦੇ ਵਿੱਚ ਨਹੀਂ ਹੈਗਾ। ਸੋ ਅਸੀਂ ਤੁਹਾਨੂੰ ਅੱਗੇ ਵੀ ਜਿੰਨੀਆਂ ਵੀ ਅਪਡੇਟਸ ਨੇ, ਉਹ ਅਸੀਂ ਪਾਣੀ ਦੀਆਂ ਇਸ ਤਰ੍ਹਾਂ ਹੀ ਤੁਹਾਨੂੰ ਦਿੰਦੇ ਰਵਾਂਗੇ। ਸੋ ਇਹ ਅੱਜ ਦੇ ਰਿਪੋਰਟ ਤੁਸੀਂ ਦੇਖੋ ਕਿ ਇਸ ਕਰਕੇ ਤੁਹਾਨੂੰ ਹਜੇ ਘੱਗਰ ਦਰਿਆ ਦੇ ਪਾਣੀ ਦਾ ਵੇਟ ਕਰਨਾ ਪੈਣਾ।